Hello everyone, good morning, Sat Sri ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Excellent Punjab ਦੇ ਉੱਤੇ। ਅੱਜ ਅਸੀਂ ਭਾਰਤੀ ਰਾਜਨੀਤੀ ਦੀ ਪਹਿਲੀ ਕਲਾਸ ਸਟਾਰਟ ਕਰ ਰਹੇ ਹਾਂ, ਜਿਸ ਦੇ ਵਿੱਚ ਅਸੀਂ ਕੁਝ ਇੰਪੋਰਟੈਂਟ ਐਮਸੀਕਿਊਐਸ ਕਵਰ ਕੀਤੇ ਹਨ, ਜੋ ਕਿ ਤੁਹਾਡੇ ਹਰ ਇੱਕ ਪੇਪਰ ਵਿੱਚ ਪੁੱਛੇ ਜਾਂਦੇ ਹਨ। ਇਹ ਵੈਰੀ ਇੰਪੋਰਟੈਂਟ ਕੁਐਸਚਨ ਹਨ। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰਨਾ ਹੈ। ਇਹਨਾਂ ਇਸ ਕਲਾਸ ਨੂੰ ਤੁਸੀਂ ਦੋ ਤੋਂ ਤਿੰਨ ਵਾਰ ਜ਼ਰੂਰ ਦੇਖਣਾ ਹੈ। ਆਓ ਸਟਾਰਟ ਕਰਦੇ ਹਾਂ ਅੱਜ ਦੀ ਕਲਾਸ। ਪ੍ਰਸ਼ਨ ਨੰਬਰ ਇੱਕ, ਨਾਗਰਿਕਤਾ ਦਾ ਅਧਿਕਾਰ ਸੰਵਿਧਾਨ ਦੇ ਕਿਸ ਭਾਗ ਵਿੱਚ ਰੱਖਿਆ ਗਿਆ ਹੈ? ਭਾਗ ਪਹਿਲੇ ਵਿੱਚ, ਭਾਗ ਤੀਜੇ ਵਿੱਚ, ਭਾਗ ਚੌਥੇ ਵਿੱਚ, ਭਾਗ ਦੂਜੇ ਵਿੱਚ। ਇਸ ਦਾ ਸਹੀ ਉੱਤਰ ਹੈ ਨਾਗਰਿਕਤਾ ਦਾ ਅਧਿਕਾਰ ਸੰਵਿਧਾਨ ਦੇ ਭਾਗ ਦੂਜੇ ਵਿੱਚ ਰੱਖਿਆ ਗਿਆ ਹੈ। ਇਹ ਸੰਵਿਧਾਨ ਦੇ ਅਨੁਛੇਦ ਸੰਵਿਧਾਨ ਦੇ ਅਨੁਛੇਦ ਪੰਜ ਤੋਂ ਸੰਵਿਧਾਨ ਦੇ ਅਨੁਛੇਦ ਪੰਜ ਤੋਂ ਗਿਆਰਾਂ ਤੱਕ ਮੈਂਸ਼ਨ ਕੀਤੇ ਗਏ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਰਾਸ਼ਟਰਪਤੀ ਨੂੰ ਸਹੁੰ ਕਿਸ ਦੁਆਰਾ ਚੁਕਾਈ ਜਾਂਦੀ ਹੈ? ਪ੍ਰਧਾਨ ਮੰਤਰੀ ਦੁਆਰਾ, ਅਟਾਰਨੀ ਜਨਰਲ ਦੁਆਰਾ, ਸੁਪਰੀਮ ਕੋਰਟ ਦੇ ਮੁੱਖ ਜੱਜ ਦੁਆਰਾ, ਉਪ ਰਾਸ਼ਟਰਪਤੀ ਦੁਆਰਾ। ਇਸ ਦਾ ਸਹੀ ਉੱਤਰ ਹੈ ਰਾਸ਼ਟਰਪਤੀ ਨੂੰ ਸਹੁੰ ਸੁਪਰੀਮ ਕੋਰਟ ਦੇ ਮੁੱਖ ਜੱਜ ਦੁਆਰਾ ਚੁਕਾਈ ਜਾਂਦੀ ਹੈ। ਰਾਸ਼ਟਰਪਤੀ ਨੂੰ ਸੰਵਿਧਾਨ ਦੇ ਅਨੁਛੇਦ ਸੰਵਿਧਾਨ ਦੇ ਅਨੁਛੇਦ ਸੱਠ ਦੇ ਤਹਿਤ ਸਹੁੰ ਚੁਕਾਈ ਜਾਂਦੀ ਹੈ। ਪ੍ਰਸ਼ਨ ਨੰਬਰ ਤਿੰਨ, ਸਿੱਖਿਆ ਦਾ ਵਿਸ਼ਾ ਰਾਜ ਸੂਚੀ ਵਿੱਚੋਂ ਕੱਢ ਕੇ ਸਮਵਰਤੀ ਸੂਚੀ ਵਿੱਚ ਕਿਸ ਸੰਵਿਧਾਨਿਕ ਸੋਧ ਰਾਹੀਂ ਸ਼ਾਮਿਲ ਕੀਤਾ ਗਿਆ ਸੀ? ਚੁਤਾਲੀਵੀਂ ਸੰਵਿਧਾਨਿਕ ਸੋਧ, ਇਕਾਹਠਵੀਂ ਸੰਵਿਧਾਨਿਕ ਸੋਧ, ਬਿਆਲੀਵੀਂ ਸੰਵਿਧਾਨਿਕ ਸੋਧ, ਉਣੱਤਰਵੀਂ ਸੰਵਿਧਾਨਿਕ ਸੋਧ। ਇਸ ਦਾ ਸਹੀ ਉੱਤਰ ਹੈ ਸਿੱਖਿਆ ਦੇ ਵਿਸ਼ੇ ਨੂੰ ਰਾਜ ਸੂਚੀ ਵਿੱਚੋਂ ਕੱਢ ਕੇ ਸਮਵਰਤੀ ਸੂਚੀ ਵਿੱਚ ਬਿਆਲੀਵੀਂ ਸੰਵਿਧਾਨਿਕ ਸੋਧ ਰਾਹੀਂ ਉੱਨੀ ਸੌ ਛਿਹੱਤਰ ਵਿੱਚ ਕੀਤਾ ਗਿਆ ਸੀ। ਬਿਆਲੀਵੀਂ ਸੰਵਿਧਾਨਿਕ ਸੋਧ ਉੱਨੀ ਸੌ ਛਿਹੱਤਰ ਰਾਹੀਂ ਇਸ ਵਿਸ਼ੇ ਨੂੰ ਸਮਵਰਤੀ ਸੂਚੀ ਵਿੱਚ ਸ਼ਾਮਿਲ ਕੀਤਾ ਗਿਆ ਸੀ। ਪ੍ਰਸ਼ਨ ਨੰਬਰ ਚਾਰ, ਰਾਸ਼ਟਰੀ ਸੰਕਟਕਾਲ ਦੇ ਦੌਰਾਨ ਕਿਹੜਾ ਅਧਿਕਾਰ ਸਮਾਪਤ ਨਹੀਂ ਹੁੰਦਾ? ਨੈਸ਼ਨਲ ਐਮਰਜੈਂਸੀ ਦੇ ਦੌਰਾਨ ਕਿਹੜਾ ਅਧਿਕਾਰ ਸਮਾਪਤ ਨਹੀਂ ਹੁੰਦਾ? ਸਮਾਨਤਾ ਦਾ ਅਧਿਕਾਰ, ਬੋਲਣ ਦਾ ਅਧਿਕਾਰ, ਸਿੱਖਿਆ ਦਾ ਅਧਿਕਾਰ, ਜੀਵਨ ਅਤੇ ਨਿੱਜੀ ਆਜ਼ਾਦੀ ਦਾ ਅਧਿਕਾਰ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਡੀ, ਜੀਵਨ ਅਤੇ ਨਿੱਜੀ ਆਜ਼ਾਦੀ ਦਾ ਅਧਿਕਾਰ ਨੈਸ਼ਨਲ ਐਮਰਜੈਂਸੀ ਦੇ ਦੌਰਾਨ ਖਤਮ ਨਹੀਂ ਹੁੰਦਾ। ਇਹ ਆਰਟੀਕਲ ਆਰਟੀਕਲ ਇੱਕੀ ਦੇ ਵਿੱਚ ਇਸ ਨੂੰ ਮੈਂਸ਼ਨ ਕੀਤਾ ਗਿਆ ਹੈ। ਜਦੋਂ ਨੈਸ਼ਨਲ ਐਮਰਜੈਂਸੀ ਲਗਾਈ ਜਾਂਦੀ ਹੈ, ਉਸ ਸਮੇਂ ਅਨੁਛੇਦ।
ਅਨੁਛੇਦ ਵੀਹ ਅਤੇ ਇੱਕੀ ਨੂੰ ਆਰਟੀਕਲ ਵੀਹ ਅਤੇ ਇੱਕੀ ਨੂੰ ਸਮਾਪਤ ਨਹੀਂ ਕੀਤਾ ਜਾਂਦਾ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸਿੱਖਿਆ ਦੇ ਅਧਿਕਾਰ ਨੂੰ ਕਿਸ ਸੰਵਿਧਾਨਿਕ ਸੋਧ ਰਾਹੀਂ ਮੌਲਿਕ ਅਧਿਕਾਰ ਬਣਾਇਆ ਗਿਆ ਸੀ? ਸਿੱਖਿਆ ਦੇ ਅਧਿਕਾਰ ਨੂੰ ਕਿਸ ਸੰਵਿਧਾਨਿਕ ਸੋਧ ਰਾਹੀਂ ਮੌਲਿਕ ਅਧਿਕਾਰ ਬਣਾਇਆ ਗਿਆ? ਇਸ ਨੂੰ ਫੰਡਾਮੈਂਟਲ ਰਾਈਟ ਕਿਸ ਸੰਵਿਧਾਨਿਕ ਸੋਧ ਰਾਹੀਂ ਬਣਾਇਆ ਗਿਆ ਸੀ? ਇਸ ਦਾ ਰਾਈਟ ਆਨਸਰ ਹੈ ਇਹ ਛਿਆਸੀਵੀਂ ਸੰਵਿਧਾਨਿਕ ਸੋਧ ਰਾਹੀਂ ਦੋ ਹਜ਼ਾਰ ਦੋ ਵਿੱਚ ਬਣਾਇਆ ਗਿਆ ਸੀ। ਇਸ ਨੂੰ ਡੀਪੀਐਸਪੀ ਦੇ ਵਿੱਚੋਂ ਕੱਢ ਕੇ ਡੀਪੀਐਸਪੀ ਵਿੱਚ ਇਸ ਨੂੰ ਅਨੁਛੇਦ ਅਨੁਛੇਦ ਪੰਤਾਲੀ ਵਿੱਚ ਮੈਂਸ਼ਨ ਕੀਤਾ ਗਿਆ ਸੀ। ਇਸ ਵਿੱਚੋਂ ਕੱਢ ਕੇ ਇਸ ਨੂੰ ਇਸ ਨੂੰ ਫੰਡਾਮੈਂਟਲ ਰਾਈਟ ਆਰਟੀਕਲ ਇੱਕੀ ਏ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਆਰਟੀਕਲ ਇੱਕੀ ਏ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ ਅਤੇ ਇਸ ਨੂੰ ਫੰਡਾਮੈਂਟਲ ਰਾਈਟ ਬਣਾਇਆ ਗਿਆ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਛੇ ਤੋਂ ਛੇ ਤੋਂ ਚੌਦਾਂ ਸਾਲ ਦੇ ਚੌਦਾਂ ਸਾਲ ਦੇ ਬੱਚਿਆਂ ਨੂੰ ਸਿੱਖਿਆ ਲਾਜ਼ਮੀ ਕੀਤੀ ਗਈ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਰਾਸ਼ਟਰਪਤੀ ਆਪਣਾ ਅਸਤੀਫਾ ਕਿਸ ਨੂੰ ਦਿੰਦਾ ਹੈ? ਪ੍ਰਧਾਨ ਮੰਤਰੀ ਨੂੰ, ਉਪ ਰਾਸ਼ਟਰਪਤੀ ਨੂੰ, ਸੁਪਰੀਮ ਕੋਰਟ ਦੇ ਮੁੱਖ ਜੱਜ ਨੂੰ, ਗ੍ਰਹਿ ਮੰਤਰੀ ਨੂੰ। ਇਸ ਦਾ ਸਹੀ ਉੱਤਰ ਹੈ ਰਾਸ਼ਟਰਪਤੀ ਆਪਣਾ ਅਸਤੀਫਾ ਉਪ ਰਾਸ਼ਟਰਪਤੀ ਨੂੰ ਦਿੰਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮਿੰਨੀ ਸੰਵਿਧਾਨ ਕਿਸ ਸੰਵਿਧਾਨਿਕ ਸੋਧ ਨੂੰ ਕਿਹਾ ਜਾਂਦਾ ਹੈ? ਉਣਹੱਤਰਵੀਂ ਸੰਵਿਧਾਨਿਕ ਸੋਧ, ਬਿਆਲੀਵੀਂ ਸੰਵਿਧਾਨਿਕ ਸੋਧ, ਚੁਤਾਲੀਵੀਂ ਸੰਵਿਧਾਨਿਕ ਸੋਧ, ਇੱਕ ਸੌ ਇੱਕ ਸੰਵਿਧਾਨਿਕ ਸੋਧ। ਇਸ ਦਾ ਰਾਈਟ ਆਨਸਰ ਹੈ ਮਿਨੀ ਸੰਵਿਧਾਨ ਬਿਆਲੀਵੀਂ ਸੰਵਿਧਾਨਿਕ ਸੋਧ ਨੂੰ ਕਿਹਾ ਜਾਂਦਾ ਹੈ, ਜੋ ਕਿ ਉੱਨੀ ਸੌ ਛਿਹੱਤਰ ਵਿੱਚ ਕੀਤੀ ਗਈ ਸੀ, ਜੋ ਕਿ ਉੱਨੀ ਸੌ ਛਿਹੱਤਰ ਵਿੱਚ ਕੀਤੀ ਗਈ ਸੀ। ਇੱਕ ਸੌ ਇੱਕਵੀਂ ਸੰਵਿਧਾਨਿਕ ਸੋਧ ਦੋ ਹਜ਼ਾਰ ਸੋਲਾਂ ਵਿੱਚ ਕੀਤੀ ਗਈ ਸੀ। ਇਸ ਸੰਵਿਧਾਨਿਕ ਸੋਧ ਦੇ ਤਹਿਤ ਜੀਐਸਟੀ ਨੂੰ ਲਾਗੂ ਕੀਤਾ ਗਿਆ ਸੀ। ਇਸ ਲਈ ਜੀਐਸਟੀ ਡੇ ਇੱਕ ਜੁਲਾਈ ਨੂੰ ਮਨਾਇਆ ਜਾਂਦਾ ਹੈ। ਇੱਕ ਜੁਲਾਈ ਨੂੰ ਜੀਐਸਟੀ ਡੇ ਮਨਾਇਆ ਜਾਂਦਾ ਹੈ। ਭਾਰਤ ਨੇ ਜੀਐਸਟੀ ਦਾ ਮਾਡਲ ਕੈਨੇਡਾ ਵਾਲਾ ਫੋਲੋ ਕਰਿਆ ਹੈ, ਕੈਨੇਡਾ ਵਾਲਾ ਫੋਲੋ ਕਰਿਆ ਹੈ। ਵਿਸ਼ਵ ਵਿੱਚ ਸਭ ਤੋਂ ਪਹਿਲਾ ਦੇਸ਼ ਜੀਐਸਟੀ ਨੂੰ ਲਾਗੂ ਕਰਨ ਵਾਲਾ ਫਰਾਂਸ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮੌਲਿਕ ਅਧਿਕਾਰ ਸੰਵਿਧਾਨ ਦੇ ਕਿਸ ਭਾਗ ਵਿੱਚ ਹਨ? ਭਾਗ ਤੀਜੇ ਵਿੱਚ, ਚੌਥੇ ਭਾਗ ਵਿੱਚ, ਪੰਜਵੇਂ ਭਾਗ ਵਿੱਚ, ਦੂਜੇ ਭਾਗ ਵਿੱਚ। ਫੰਡਾਮੈਂਟਲ ਰਾਈਟ ਸੰਵਿਧਾਨ ਵਿੱਚ ਤੀਜੇ ਭਾਗ ਵਿੱਚ ਮੈਂਸ਼ਨ ਕੀਤੇ ਗਏ ਹਨ। ਇਹ ਆਰਟੀਕਲ ਬਾਰਾਂ ਤੋਂ ਅਨੁਛੇਦ ਬਾਰਾਂ ਤੋਂ ਪੈਂਤੀ ਤੱਕ ਮੈਂਸ਼ਨ ਕੀਤੇ ਗਏ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ।
ਭਾਰਤ ਦਾ ਪਹਿਲਾ ਵਾਇਸਰਾਏ ਕੌਣ ਸੀ? ਵਿਲੀਅਮ ਬੈਂਟਿਕ, ਕੈਨਿੰਗ, ਮਾਊਂਟਬੈਟਨ, ਇਹਨਾਂ ਵਿੱਚੋਂ ਕੋਈ ਨਹੀਂ। ਭਾਰਤ ਦਾ ਪਹਿਲਾ ਵਾਇਸਰਾਏ ਲਾਰਡ ਕੈਨਿੰਗ ਸੀ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਨੌਂ, ਮੂਲ ਰੂਪ ਵਿੱਚ ਭਾਰਤੀ ਸੰਵਿਧਾਨ ਵਿੱਚ ਕਿੰਨੇ ਅਨੁਛੇਦ ਸਨ? ਜਦੋਂ ਭਾਰਤੀ ਸੰਵਿਧਾਨ ਬਣਾਇਆ ਗਿਆ ਸੀ, ਉਸ ਸਮੇਂ ਇਸ ਵਿੱਚ ਕਿੰਨੇ ਅਨੁਛੇਦ ਸਨ? ਇਸ ਦਾ ਰਾਈਟ ਆਨਸਰ ਹੈ, ਉਸ ਸਮੇਂ ਇਸ ਵਿੱਚ ਤਿੰਨ ਸੌ ਪਚਾਨਵੇਂ ਅਨੁਛੇਦ ਸਨ। ਆਪਸ਼ਨ ਨੰਬਰ ਡੀ ਇਸ ਦਾ ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਵਰਤਮਾਨ ਸਮੇਂ ਭਾਰਤੀ ਸੰਵਿਧਾਨ ਵਿੱਚ ਕਿੰਨੀਆਂ ਅਨੁਸੂਚੀਆਂ ਹਨ? ਅੱਠ ਅਨੁਸੂਚੀਆਂ, ਨੌ ਅਨੁਸੂਚੀਆਂ, ਬਾਰਾਂ ਅਨੁਸੂਚੀਆਂ, ਪੰਦਰਾਂ ਅਨੁਸੂਚੀਆਂ। ਇਸ ਦਾ ਸਹੀ ਉੱਤਰ ਹੈ, ਵਰਤਮਾਨ ਸਮੇਂ ਭਾਰਤੀ ਸੰਵਿਧਾਨ ਵਿੱਚ ਬਾਰਾਂ ਅਨੁਸੂਚੀਆਂ ਹਨ। ਜਦੋਂ ਭਾਰਤੀ ਸੰਵਿਧਾਨ ਬਣਾਇਆ ਗਿਆ ਸੀ, ਉਸ ਸਮੇਂ ਇਸ ਵਿੱਚ ਅੱਠ ਅਨੁਸੂਚੀਆਂ ਸਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖਿਆਂ ਵਿੱਚੋਂ ਕਿਹੜਾ ਸਹੀ ਹੈ? ਨਾਗਰਿਕਤਾ ਦਾ ਅਧਿਕਾਰ ਭਾਗ ਤਿੰਨ ਵਿੱਚ ਹੈ। ਮੌਲਿਕ ਅਧਿਕਾਰ ਸੰਵਿਧਾਨ ਦੇ ਭਾਗ ਦੋ ਵਿੱਚ ਹਨ। ਰਾਜ ਦੀ ਨੀਤੀ ਦੇ ਨਿਰਦੇਸ਼ਿਕ ਸਿਧਾਂਤ ਭਾਗ ਚਾਰ ਵਿੱਚ ਹਨ। ਸੰਵਿਧਾਨ ਵਿੱਚ ਸੋਧ ਅਨੁਛੇਦ ਤਿੰਨ ਸੌ ਉਣਹੱਤਰ ਦੇ ਤਹਿਤ ਕੀਤੀ ਜਾਂਦੀ ਹੈ। ਇਸ ਦਾ ਸਹੀ ਉੱਤਰ ਹੈ, ਇਸ ਵਿੱਚ ਸਹੀ ਹੈ ਆਪਸ਼ਨ ਨੰਬਰ ਸੀ, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਸੰਵਿਧਾਨ ਦੇ ਭਾਗ ਚਾਰ ਵਿੱਚ ਮੈਂਸ਼ਨ ਕੀਤੇ ਗਏ ਹਨ। ਇਹ ਆਰਟੀਕਲ ਛੱਤੀ ਤੋਂ ਆਰਟੀਕਲ ਛੱਤੀ ਤੋਂ ਆਰਟੀਕਲ ਇਕਵੰਜਾ ਤੱਕ ਮੈਂਸ਼ਨ ਕੀਤੇ ਗਏ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸੰਵਿਧਾਨ ਦੀ ਅਨੁਸੂਚੀ ਚਾਰ ਕਿਸ ਨਾਲ ਸੰਬੰਧਿਤ ਹੈ? ਰਾਜ ਸਭਾ ਦੀ ਸੀਟਾਂ ਦੀ ਵੰਡ, ਤਨਖਾਹ ਅਤੇ ਭੱਤੇ, ਦਲ ਬਦਲੂ ਕਾਨੂੰਨ, ਜ਼ਿਮੀਂਦਾਰੀ ਪ੍ਰਥਾ ਦਾ ਖਾਤਮਾ। ਇਸ ਦਾ ਰਾਈਟ ਆਨਸਰ ਹੈ, ਸੰਵਿਧਾਨ ਦੀ ਅਨੁਸੂਚੀ ਚਾਰ ਰਾਜ ਸਭਾ ਦੀ ਸੀਟਾਂ ਦੀ ਵੰਡ ਨਾਲ ਸੰਬੰਧਿਤ ਹੈ। ਆਪਸ਼ਨ ਨੰਬਰ ਏ ਇਸ ਦਾ ਰਾਈਟ ਆਨਸਰ ਹੈ। ਭਾਰਤੀ ਸੰਵਿਧਾਨ ਵਿੱਚ ਆਰਥਿਕ ਯੋਜਨਾਬੰਦੀ ਦਾ ਵਿਸ਼ਾ ਕਿਸ ਵਿੱਚ ਰੱਖਿਆ ਗਿਆ ਹੈ? ਕੇਂਦਰੀ ਸੂਚੀ ਵਿੱਚ, ਸਮਕਾਲੀ ਸੂਚੀ ਜਿਸ ਨੂੰ ਸਮਵਰਤੀ ਸੂਚੀ ਕਿਹਾ ਜਾਂਦਾ ਹੈ, ਰਾਜ ਸੂਚੀ ਵਿੱਚ, ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਉੱਤਰ ਹੈ, ਆਰਥਿਕ ਯੋਜਨਾਬੰਦੀ ਦੇ ਵਿਸ਼ੇ ਨੂੰ ਕੇਂਦਰੀ ਅਨੁਸੂਚੀ, ਜਿਸ ਨੂੰ ਯੂਨੀਅਨ ਲਿਸਟ ਕਿਹਾ ਜਾਂਦਾ ਹੈ, ਉਸ ਵਿੱਚ ਰੱਖਿਆ ਗਿਆ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਸੰਵਿਧਾਨ ਦੀ ਯੂਨੀਅਨ ਸੂਚੀ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ? ਬੀਮਾ, ਗੈਸ, ਬੈਂਕਿੰਗ, ਜਨਗਣਨਾ। ਇਸ ਦਾ ਰਾਈਟ ਆਨਸਰ ਹੈ, ਗੈਸ ਦੇ ਵਿਸ਼ੇ ਨੂੰ ਕੇਂਦਰੀ ਅਨੁਸੂਚੀ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ। ਪ੍ਰਸ਼ਨ ਨੰਬਰ ਪੰਦਰਾਂ, ਭਾਰਤੀ ਸੰਵਿਧਾਨ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਇਸ ਦਾ ਸਹੀ ਉੱਤਰ ਹੈ, ਭਾਰਤੀ ਸੰਵਿਧਾਨ ਨੂੰ ਬਾਈ ਭਾਗਾਂ ਵਿੱਚ ਵੰਡਿਆ ਗਿਆ ਹੈ। ਆਪਸ਼ਨ ਨੰਬਰ ਡੀ ਇਸ ਦਾ ਰਾਈਟ ਆਨਸਰ ਹੈ।
ਸਾਲਾਨਾ ਬਜਟ ਸੰਵਿਧਾਨ ਦੇ ਕਿਸ ਅਨੁਛੇਦ ਦੇ ਤਹਿਤ ਪੇਸ਼ ਕੀਤਾ ਜਾਂਦਾ ਹੈ? ਅਨੁਛੇਦ ਇੱਕ ਸੌ ਦਸ, ਅਨੁਛੇਦ ਇੱਕ ਸੌ ਬਾਰਾਂ, ਅਨੁਛੇਦ ਦੋ ਸੌ ਅੱਸੀ, ਅਨੁਛੇਦ ਇੱਕ ਸੌ ਗਿਆਰਾਂ। ਇਸ ਦਾ ਰਾਈਟ ਆਨਸਰ ਹੈ, ਸਾਲਾਨਾ ਬਜਟ ਸੰਵਿਧਾਨ ਵਿੱਚ ਅਨੁਛੇਦ ਇੱਕ ਸੌ ਬਾਰਾਂ ਦੇ ਤਹਿਤ ਪਾਰਲੀਮੈਂਟ ਵਿੱਚ ਪੇਸ਼ ਕੀਤਾ ਜਾਂਦਾ ਹੈ। ਅਨੁਛੇਦ ਇੱਕ ਸੌ ਦਸ ਵਿੱਤੀ ਵਿੱਤੀ ਬਿੱਲ ਨਾਲ ਸੰਬੰਧਿਤ ਹੈ, ਜਿਸ ਨੂੰ ਮਨੀ ਬਿੱਲ ਕਿਹਾ ਜਾਂਦਾ ਹੈ, ਅਤੇ ਆਰਟੀਕਲ ਇੱਕ ਸੌ ਗਿਆਰਾਂ ਰਾਸ਼ਟਰਪਤੀ ਨੂੰ ਇਸ ਦੇ ਤਹਿਤ ਵੀਟੋ ਪਾਵਰਾਂ ਦਿੱਤੀਆਂ ਗਈਆਂ ਹਨ। ਅਨੁਛੇਦ ਇੱਕ ਸੌ ਅਨੁਛੇਦ ਦੋ ਸੌ ਅੱਸੀ ਦੇ ਤਹਿਤ ਵਿੱਤ ਆਯੋਗ ਦੀ ਸਥਾਪਨਾ ਕੀਤੀ ਜਾਂਦੀ ਹੈ। ਵਿੱਤ ਆਯੋਗ ਦੀ ਸਥਾਪਨਾ ਦੋ ਸੌ ਅੱਸੀ ਦੇ ਤਹਿਤ ਕੀਤੀ ਜਾਂਦੀ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਇੱਕੀਵੀਂ ਸੰਵਿਧਾਨਿਕ ਸੋਧ ਰਾਹੀਂ ਕਿਸ ਭਾਸ਼ਾ ਨੂੰ ਸੰਵਿਧਾਨ ਵਿੱਚ ਸ਼ਾਮਿਲ ਕੀਤਾ ਗਿਆ? ਕੋਂਕਣੀ, ਮਨੀਪੁਰੀ, ਸਿੰਧੀ, ਡੋਗਰੀ। ਦਾ ਸਹੀ ਉੱਤਰ ਹੈ, ਇੱਕੀਵੀਂ ਸੰਵਿਧਾਨਿਕ ਸੋਧ ਰਾਹੀਂ ਸਿੰਧੀ ਭਾਸ਼ਾ ਨੂੰ ਸੰਵਿਧਾਨ ਵਿੱਚ ਸ਼ਾਮਿਲ ਕੀਤਾ ਗਿਆ ਸੀ। ਇਸ ਨੂੰ ਪੰਦਰਵੀਂ ਭਾਸ਼ਾ ਦੇ ਆਧਾਰ ਤੇ ਪੰਦਰਵੀਂ ਭਾਸ਼ਾ ਦੇ ਆਧਾਰ ਤੇ ਸ਼ਾਮਿਲ ਕੀਤਾ ਗਿਆ ਸੀ। ਇੱਕੀਵੀਂ ਸੰਵਿਧਾਨਿਕ ਸੋਧ ਇੱਕੀਵੀਂ ਸੰਵਿਧਾਨਿਕ ਸੋਧ ਉੱਨੀ ਸੌ ਸਤਾਹਠ ਵਿੱਚ ਕੀਤੀ ਗਈ ਸੀ ਅਤੇ ਇਕਹੱਤਰਵੀਂ ਸੰਵਿਧਾਨਿਕ ਸੋਧ ਰਾਹੀਂ ਸੋਧ ਰਾਹੀਂ ਇਕਹੱਤਰਵੀਂ ਸੰਵਿਧਾਨਿਕ ਸੋਧ ਰਾਹੀਂ ਤਿੰਨ ਭਾਸ਼ਾ ਨੂੰ ਸ਼ਾਮਿਲ ਕੀਤਾ ਗਿਆ ਸੀ, ਜੋ ਹਨ ਕੋਂਕਣੀ ਕੋਂਕਣੀ, ਮਨੀਪੁਰੀ ਮਨੀਪੁਰੀ ਅਤੇ ਨੇਪਾਲੀ। ਇਹਨਾਂ ਤਿੰਨ ਭਾਸ਼ਾਵਾਂ ਨੂੰ ਇਕਹੱਤਰਵੀਂ ਸੰਵਿਧਾਨਿਕ ਸੋਧ ਰਾਹੀਂ ਸੰਵਿਧਾਨ ਵਿੱਚ ਸ਼ਾਮਿਲ ਕੀਤਾ ਗਿਆ ਸੀ ਅਤੇ ਬਾਨਵੇਂ ਸੰਵਿਧਾਨਿਕ ਸੋਧ ਰਾਹੀਂ ਬਾਨਵੇਂ ਸੰਵਿਧਾਨਿਕ ਸੋਧ ਰਾਹੀਂ ਬੋਦੋ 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 ਡੋਗਰੀ ਬੋਦੋ ਡੋਗਰੀ, ਮੈਥਾਲੀ ਮੈਥਾਲੀ ਅਤੇ ਸੰਥਾਲੀ ਨੂੰ ਸ਼ਾਮਿਲ ਕੀਤਾ ਗਿਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਭਾਰਤ ਦੇ ਪਹਿਲੇ ਸਿਹਤ ਮੰਤਰੀ ਕੌਣ ਸਨ? ਜਵਾਹਰ ਲਾਲ ਨਹਿਰੂ, ਰਾਜਕੁਮਾਰੀ ਅੰਮ੍ਰਿਤ ਕੌਰ, ਬਲਦੇਵ ਸਿੰਘ, ਮੌਲਾਨਾ ਅਬੁਲ ਕਲਾਮ ਆਜ਼ਾਦ। ਇਸ ਦਾ ਸਹੀ ਉੱਤਰ ਹੈ, ਭਾਰਤ ਦੇ ਪਹਿਲੇ ਸਿਹਤ ਮੰਤਰੀ, ਹੈਲਥ ਮਿਨਿਸਟਰ ਰਾਜਕੁਮਾਰੀ ਅੰਮ੍ਰਿਤ ਕੌਰ ਜੀ ਸਨ ਅਤੇ ਵਰਤਮਾਨ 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 ਹੈਲਥ ਮਿਨਿਸਟਰ ਜੇ ਪੀ ਨੱਡਾ ਹਨ। ਜਗਤ ਪ੍ਰਕਾਸ਼ ਜਗਤ ਪ੍ਰਕਾਸ਼ ਨੱਡਾ ਜੀ ਹਨ, ਜੋ ਪਹਿਲਾਂ ਬੀਜੇਪੀ ਦੇ ਅਧਿਅਕਸ਼ ਰਹਿ ਚੁੱਕੇ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ।
ਰਾਸ਼ਟਰਪਤੀ ਦੇ ਖਿਲਾਫ ਮਹਾਦੋਸ਼ ਮੁਕੱਦਮਾ ਸੰਵਿਧਾਨ ਦੇ ਕਿਸ ਅਨੁਛੇਦ ਦੇ ਤਹਿਤ ਚਲਾਇਆ ਜਾਂਦਾ ਹੈ, ਜਿਸ ਨੂੰ ਇੰਪੀਚਮੈਂਟ ਕਿਹਾ ਜਾਂਦਾ ਹੈ? ਅਨੁਛੇਦ ਬਹੱਤਰ ਦੇ ਤਹਿਤ, ਅਨੁਛੇਦ ਇਕਾਹਠ ਦੇ ਤਹਿਤ, ਅਨੁਛੇਦ ਛਪੰਜਾ ਦੇ ਤਹਿਤ, ਅਨੁਛੇਦ ਤਿੰਨ ਸੌ ਬਵੰਜਾ ਦੇ ਤਹਿਤ। ਇਸ ਦਾ ਸਹੀ ਉੱਤਰ ਹੈ ਰਾਸ਼ਟਰਪਤੀ ਦੇ ਖਿਲਾਫ ਮਹਾਦੋਸ਼ ਮੁਕੱਦਮਾ ਅਨੁਛੇਦ ਇਕਾਹਠ ਦੇ ਤਹਿਤ ਚਲਾਇਆ ਜਾਂਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸਮਾਨਤਾ ਦਾ ਅਧਿਕਾਰ ਕਿਸ ਅਨੁਛੇਦ ਵਿੱਚ ਹੈ? ਅਨੁਛੇਦ ਚੌਦਾਂ ਤੋਂ ਅਠਾਰਾਂ ਤੱਕ, ਅਨੁਛੇਦ ਉੱਨੀ ਤੋਂ ਬਾਈ ਤੱਕ, ਅਨੁਛੇਦ ਤੇਈ ਤੋਂ ਚੌਵੀ ਤੱਕ, ਅਨੁਛੇਦ ਪੱਚੀ ਤੋਂ ਅਠਾਈ ਤੱਕ। ਇਸ ਦਾ ਰਾਈਟ ਆਨਸਰ ਹੈ ਸਮਾਨਤਾ ਦਾ ਅਧਿਕਾਰ, ਜਿਸ ਨੂੰ ਇਕੁਐਲਿਟੀ ਇਕੁਐਲਿਟੀ ਬਿਫੋਰ ਰਾਈਟ, ਅਨੁਛੇਦ ਚੌਦਾਂ ਤੋਂ ਅਠਾਰਾਂ ਤੱਕ ਮੈਂਸ਼ਨ ਕੀਤੇ ਗਏ ਹਨ। ਅਨੁਛੇਦ ਉੱਨੀ ਤੋਂ ਵੀਹ ਤੱਕ ਸੁਤੰਤਰਤਾ ਦਾ ਅਧਿਕਾਰ ਦਿੱਤਾ ਗਿਆ ਹੈ, ਸੁਤੰਤਰਤਾ ਦਾ ਅਧਿਕਾਰ ਦਿੱਤਾ ਗਿਆ ਹੈ। ਅਨੁਛੇਦ ਤੇਈ ਤੋਂ ਚੌਵੀ ਤੱਕ ਸ਼ੋਸ਼ਣ ਦੇ ਵਿਰੁੱਧ ਸ਼ੋਸ਼ਣ ਦੇ ਵਿਰੁੱਧ ਅਧਿਕਾਰ ਦਿੱਤਾ ਗਿਆ ਹੈ। ਅਨੁਛੇਦ ਪੱਚੀ ਤੋਂ ਅਠਾਈ ਤੱਕ ਧਾਰਮਿਕ ਅਧਿਕਾਰ ਹਨ, ਧਾਰਮਿਕ ਅਧਿਕਾਰ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮੌਲਿਕ ਅਧਿਕਾਰ ਸੰਵਿਧਾਨ ਦੇ ਕਿਸ ਭਾਗ ਵਿੱਚ ਹਨ? ਇਸ ਦਾ ਰਾਈਟ ਆਨਸਰ ਹੈ ਮੌਲਿਕ ਅਧਿਕਾਰ ਸੰਵਿਧਾਨ ਦੇ ਭਾਗ ਤੀਜੇ ਤਿੰਨ ਵਿੱਚ ਹਨ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਸੰਵਿਧਾਨ ਵਿੱਚ ਨੌਵੀਂ ਅਨੁਸੂਚੀ ਕਦੋਂ ਸ਼ਾਮਿਲ ਕੀਤੀ ਗਈ ਸੀ? ਉੱਨੀ ਸੌ ਪਚਾਸੀ ਵਿੱਚ, ਉੱਨੀ ਸੌ ਇਕਵੰਜਾ ਵਿੱਚ, ਉੱਨੀ ਸੌ ਸਤਵੰਜਾ ਵਿੱਚ, ਉੱਨੀ ਸੌ ਤਿਹੱਤਰ ਵਿੱਚ। ਇਸ ਦਾ ਰਾਈਟ ਆਨਸਰ ਹੈ ਨੌਵੀਂ ਅਨੁਸੂਚੀ ਸੰਵਿਧਾਨ ਵਿੱਚ ਉੱਨੀ ਸੌ ਇਕਵੰਜਾ ਵਿੱਚ ਸ਼ਾਮਿਲ ਕੀਤੀ ਗਈ ਸੀ, ਪਹਿਲੀ ਸੰਵਿਧਾਨਿਕ ਸੋਧ ਦੇ ਤਹਿਤ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸੰਵਿਧਾਨ ਦੀ ਦਸਵੀਂ ਅਨੁਸੂਚੀ ਕਿਸ ਨਾਲ ਸੰਬੰਧਿਤ ਹੈ? ਨਿਆਇਕ ਸਮੀਖਿਆ ਨਾਲ, ਭਾਰਤ ਦੀ ਰਾਸ਼ਟਰੀ ਭਾਸ਼ਾ ਨਾਲ, ਪੰਚਾਇਤੀ ਰਾਜ ਨਾਲ, ਦਲ ਬਦਲੀ ਵਿਰੋਧੀ ਕਾਨੂੰਨ ਨਾਲ। ਇਸ ਦਾ ਸਹੀ ਉੱਤਰ ਹੈ ਦਸਵੀਂ ਅਨੁਸੂਚੀ ਦਲ ਬਦਲੀ ਵਿਰੋਧੀ ਕਾਨੂੰਨ ਨਾਲ ਸੰਬੰਧਿਤ ਹੈ। ਇਹ ਬਵੰਜਾਵੀਂ ਸੰਵਿਧਾਨਿਕ ਸੋਧ ਬਵੰਜਾਵੀਂ ਸੰਵਿਧਾਨਿਕ ਸੋਧ ਉੱਨੀ ਸੌ ਪਚਾਸੀ ਦੇ ਤਹਿਤ ਇਸ ਵਿੱਚ ਅਮੈਂਡਮੈਂਟ ਕੀਤੀ ਗਈ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਪੰਚਾਇਤੀ ਰਾਜ ਦੀ ਸੰਸਥਾ ਪ੍ਰਦਾਨ ਕਰਦਾ ਹੈ? ਅਨੁਛੇਦ ਉਨਤਾਲੀ, ਅਨੁਛੇਦ ਚਾਲੀ, ਅਨੁਛੇਦ ਚੁਤਾਲੀ, ਅਨੁਛੇਦ ਇਕਤਾਲੀ। ਇਸ ਦਾ ਸਹੀ ਉੱਤਰ ਹੈ ਪੰਚਾਇਤੀ ਰਾਜ ਦੀ ਸਥਾਪਨਾ ਡੀਪੀਐਸਪੀ ਦੇ ਵਿੱਚ ਅਨੁਛੇਦ ਚਾਲੀ ਦੇ ਤਹਿਤ ਕੀਤੀ ਜਾਂਦੀ ਹੈ।
ਅਤੇ ਪੰਚਾਇਤੀ ਰਾਜ ਨਾਲ ਸੰਬੰਧਿਤ ਅਨੁਛੇਦ ਦੋ ਸੌ ਤਰਤਾਲੀ ਤੋਂ ਲੈ ਕੇ ਦੋ ਸੌ ਤਰਤਾਲੀ ਦੋ ਸੌ ਤਰਤਾਲੀ ਓ ਤੱਕ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮੇਅਰ ਦੀ ਚੋਣ ਕਿੰਨੇ ਸਾਲਾਂ ਲਈ ਕੀਤੀ ਜਾਂਦੀ ਹੈ? ਮੇਅਰ ਦੀ ਚੋਣ ਪੰਜ ਸਾਲਾਂ ਲਈ ਕੀਤੀ ਜਾਂਦੀ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅਸ਼ੋਕ ਮਹਿਤਾ ਕਮੇਟੀ ਨੇ ਪੰਚਾਇਤੀ ਰਾਜ ਲਈ ਕਿਹੜੇ ਮਾਡਲ ਦੀ ਸਿਫਾਰਿਸ਼ ਕੀਤੀ ਸੀ? ਚਾਰ ਪੱਧਰੀ, ਤਿੰਨ ਪੱਧਰੀ, ਇੱਕ ਪੱਧਰੀ ਅਤੇ ਦੋ ਪੱਧਰੀ। ਅਸ਼ੋਕ ਮਹਿਤਾ ਕਮੇਟੀ ਨੇ ਦੋ ਪੱਧਰੀ ਪੰਚਾਇਤੀ ਰਾਜ ਦੀ ਸਿਫਾਰਿਸ਼ ਕੀਤੀ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਭਾਰਤ ਵਿੱਚ ਸਭ ਤੋਂ ਪਹਿਲਾਂ ਪੰਚਾਇਤੀ ਰਾਜ ਪ੍ਰਣਾਲੀ ਦੀ ਸ਼ੁਰੂਆਤ ਕਿੱਥੇ ਕੀਤੀ ਗਈ ਸੀ? ਸਭ ਤੋਂ ਪਹਿਲਾਂ ਪੰਚਾਇਤੀ ਰਾਜ ਪ੍ਰਣਾਲੀ ਦੀ ਸਥਾਪਨਾ ਆਂਧਰਾ ਪ੍ਰਦੇਸ਼ ਵਿੱਚ ਕੀਤੀ ਗਈ ਸੀ। ਜੇਕਰ ਤੁਹਾਨੂੰ ਪੁੱਛਿਆ ਜਾਵੇ ਕਿ ਪੰਚਾਇਤੀ ਰਾਜ ਸਭ ਤੋਂ ਪਹਿਲਾਂ ਕਿੱਥੇ ਲਾਗੂ ਕੀਤਾ ਗਿਆ ਸੀ, ਤਾਂ ਉਹ ਰਾਜਸਥਾਨ ਆਵੇਗਾ, ਰਾਜਸਥਾਨ ਆਵੇਗਾ। ਇਹ ਦੋ ਅਕਤੂਬਰ ਦੋ ਅਕਤੂਬਰ ਉੱਨੀ ਸੌ ਉਣਾਹਠ ਨੂੰ ਲਾਗੂ ਕੀਤੀ ਗਈ ਸੀ। ਇਸ ਦੇ ਨਾਗੌਰ ਡਿਸਟ੍ਰਿਕਟ ਵਿੱਚ ਲਾਗੂ ਕੀਤੀ ਗਈ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸੁਪਰੀਮ ਕੋਰਟ ਦੇ ਜੱਜਾਂ ਦੀਆਂ ਤਨਖਾਹਾਂ ਦਾ ਫੈਸਲਾ ਕੌਣ ਕਰਦਾ ਹੈ? ਸੁਪਰੀਮ ਕੋਰਟ ਦੇ ਜੱਜਾਂ ਦੀਆਂ ਤਨਖਾਹਾਂ ਦਾ ਫੈਸਲਾ ਕੌਣ ਕਰਦਾ ਹੈ? ਸੰਸਦ ਦੁਆਰਾ ਕੀਤਾ ਜਾਂਦਾ ਹੈ, ਸੁਪਰੀਮ ਕੋਰਟ ਦੇ ਮੁੱਖ ਜੱਜ ਦੁਆਰਾ ਕੀਤਾ ਜਾਂਦਾ ਹੈ, ਪ੍ਰਧਾਨ ਮੰਤਰੀ ਤੈਅ ਕਰਦਾ ਹੈ, ਰਾਸ਼ਟਰਪਤੀ ਤੈਅ ਕਰਦਾ ਹੈ। ਦਾ ਸਹੀ ਉੱਤਰ ਹੈ, ਸੁਪਰੀਮ ਕੋਰਟ ਦੇ ਜੱਜਾਂ ਦੀਆਂ ਤਨਖਾਹਾਂ ਕਿੰਨੀਆਂ ਵਧਾਉਣੀਆਂ ਹਨ ਕਿ ਕਿੰਨੀਆਂ ਘਟਾਉਣੀਆਂ ਹਨ, ਇਹ ਸੰਸਦ ਦੁਆਰਾ ਤੈਅ ਕੀਤੀਆਂ ਜਾਂਦੀਆਂ ਹਨ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਉਨਤਾਲੀ, ਯੋਜਨਾ ਆਯੋਗ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਇਸ ਦਾ ਰਾਈਟ ਆਨਸਰ ਹੈ ਪੰਦਰਾਂ ਮਾਰਚ ਉੱਨੀ ਸੌ ਪੰਜਾਹ ਨੂੰ ਆਯੋਜਨਾ ਆਯੋਗ ਦੀ ਸਥਾਪਨਾ ਕੀਤੀ ਗਈ ਸੀ ਅਤੇ ਆਯੋਜਨਾ ਆਯੋਗ ਨੂੰ ਖਤਮ ਕਰਕੇ ਇੱਕ ਜਨਵਰੀ ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਨੀਤੀ ਆਯੋਗ ਦੀ ਸਥਾਪਨਾ ਕੀਤੀ ਗਈ ਹੈ, ਨੀਤੀ ਆਯੋਗ ਦੀ ਸਥਾਪਨਾ ਕੀਤੀ ਗਈ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਦਿੱਤਿਆਂ ਵਿੱਚੋਂ ਸੰਵਿਧਾਨ ਸਭਾ ਦਾ ਕਾਨੂੰਨੀ ਸਲਾਹਕਾਰ ਕੌਣ ਸੀ? M N Roy, doctor K M Munshi, B N Rao, doctor B R Ambedkar. ਇਸ ਦਾ ਆਨਸਰ ਤੁਸੀਂ ਦੇਣਾ ਹੈ। ਮਿਲਦੇ ਹਾਂ ਅਗਲੀ ਕਲਾਸ ਵਿੱਚ। ਜੇਕਰ ਕਲਾਸ ਵਧੀਆ ਲੱਗੀ ਤਾਂ ਕਲਾਸ।